ਜੀ ਸਤਿ ਸ੍ਰੀ ਅਕਾਲ ਜੀ, ਅਸੀਂ ਮਿਲਦੇ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਜਾ ਰਹੇ ਹਾਂ ਬਾਹਰ ਕਿਤੇ, ਦੇਖਦੇ ਹਾਂ ਵੀ ਯਾਰ ਦੋਸਤਾਂ ਕੋਲ ਚੱਲੇ ਹਾਂ ਤੇ ਇੱਕ ਦੋ ਕੰਮ ਨੇ, ਨਾਲੇ ਕੰਮ ਕਰਾਂਗੇ। ਤੇ ਵੀ ਆਪ ਸਾਰੇ ਜਾਣੇ ਮੇਰਾ ਵੀਰ ਬਣ ਕੇ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ Subscribe, Like, Share, Comment ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਲੱਗ ਰਿਹਾ ਤੁਹਾਨੂੰ ਵੀਡੀਓ ਵੀ, ਕਿਉਂਕਿ ਨਵੇਂ ਨਵੇਂ ਵੀਡੀਓ ਪਾਉਣ ਲੱਗੇ ਆ, ਹਲੇ ਇੰਨੀਆਂ ਗੱਲਾਂ ਬਾਤਾਂ ਵੀ ਸਾਨੂੰ ਪਤਾ ਕਰਨੀਆਂ ਆਉਂਦੀਆਂ ਹੈਗੀਆਂ। ਤੇ ਹੌਲੀ ਹੌਲੀ ਜਿਵੇਂ ਜਿਵੇਂ ਤੁਹਾਡਾ ਪਿਆਰ ਮਿਲਦਾ ਜਾਊਗਾ, ਉਵੇਂ ਉਵੇਂ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਜਾਵਾਂਗੇ। ਚਲੋ ਮਿਲਦੇ ਹਾਂ, ਕਰਦੇ ਹਾਂ ਗੱਡੀ ਸਟਾਰਟ, ਕਰਦੇ ਹਾਂ ਤੁਹਾਡੇ ਨਾਲ ਵਿੱਚ ਰਸਤੇ ਦੇ ਵਿੱਚ ਗੱਲਾਂ ਬਾਤਾਂ। ਹਾਂਜੀ, ਗੱਡੀ ਚੱਕ ਲਿਆ ਕਰੋ, ਚਾਲੇ ਪਾਤੇ ਨੇ, ਚੱਲੇ ਆ। ਪਹਿਲਾਂ ਤਾਂ ਜਾਵਾਂਗੇ ਬਿੰਦਰ ਕੋਲੇ ਸੈਨਪੁਰੇ, ਉੱਥੋਂ ਲਵਾਂਗੇ ਨਾਲ ਉਹਨੂੰ। ਦੇਖਦੇ ਆ ਫਿਰ ਪਹਿਲਾਂ ਭਾਦਸੋਂ ਜਾਈਏ ਕਿ ਮਲੇਰਕੋਟਲੇ। ਬਾਥਰੂਮਾਂ ਦਾ ਸਮਾਨ ਲੈ ਕੇ ਆਉਣਾ, ਘਰੇ ਮਿਸਤਰੀ ਲੱਗੇ ਹੋਏ ਨੇ। ਇੱਕ ਬਾਥਰੂਮ ਰਹਿ ਗਿਆ ਸੀ ਤਿਆਰ ਕਰਨ ਤੋਂ, ਉਹ ਬਾਥਰੂਮ ਤਿਆਰ ਕਰਨਾ, ਉਹਦਾ ਸਮਾਨ ਲੈ ਕੇ ਆਉਣਾ। ਦੇਖਦੇ ਆ ਵੀ ਕਿੱਧਰ ਚੱਲਦੇ ਆ ਪਹਿਲਾਂ, ਵੀ ਪਹਿਲਾਂ ਭਾਦਸੋਂ ਜਾਈਏ ਜਾਂ ਮਲੇਰਕੋਟਲੇ। ਅੱਜ ਪਰਮਾਤਮਾ ਨੇ ਸੂਰਜ ਦੇਵਤਾ ਦੇਖਿਆ ਅੱਜ ਕਈ ਦਿਨਾਂ ਬਾਅਦ, ਤਕਰੀਬਨ ਹਫਤਾ ਹੋ ਗਿਆ ਸੂਰਜ ਦੇਵਤੇ ਦੇ ਦਰਸ਼ਨ ਕੀਤੇ ਨੂੰ। ਅੱਜ ਲੱਗੂ ਦਿਨ ਹੈਗਾ। ਪਹੁੰਚ ਚੁੱਕਿਆ ਸੈਨਪੁਰੇ ਨਹਿਰ ਤੇ। ਬਸ ਬਸ ਸਾਹਮਣੇ ਆ ਗਿਆ ਸੈਨਪੁਰਾ। ਬਿਠਾਉਣੇ ਇੱਥੋਂ ਬਿੰਦਰ ਨੂੰ ਨਾਲ, ਫਿਰ ਖਿੱਚਦੇ ਆ ਭਾਦਸੋਂ ਨੂੰ। ਲਓ ਜੀ, ਪਹੁੰਚ ਚੁੱਕੇ ਹਾਂ ਸੈਨਪੁਰੇ। ਜਾ ਕੇ ਪੀਂਦੇ ਹਾਂ ਚਾਹ ਚੂ, ਚਾਹ ਪੀ ਕੇ ਫਿਰ ਚੱਲਦੇ ਹਾਂ, ਦੇਖਦੇ ਹਾਂ ਤੇ ਤੀਜੀ ਇੱਕ ਜਗ੍ਹਾ ਹੋਰ ਬਣ ਗਈ ਆ, ਮਲੌਦ ਜਾਣ ਦਾ ਪ੍ਰੋਗਰਾਮ ਬਣ ਸਕਦਾ ਕਿ ਮਲੌਦ ਜਾਣਾ ਪਹਿਲਾਂ, ਕਿੱਧਰ ਜਾਂਦੇ ਆ ਦੇਖਦੇ ਹਾਂ। ਲਓ ਜੀ, ਬੈਠ ਬਿਠਾ ਲਿਆ ਬਾਈ ਨੂੰ ਗੱਡੀ 'ਚ, ਅਸੀਂ ਚੱਲੇ ਹੁਣ ਮਲੇਰਕੋਟਲੇ।
ਮਲੇਰਕੋਟਲੇ ਜਾ ਕੇ ਦੇਖਦੇ ਆ ਵੀ ਬਾਥਰੂਮ ਦਾ ਸਮਾਨ ਪਹਿਲਾਂ ਦੇਖਦੇ ਆ ਕਿ ਹੋਰ ਇੱਕ ਦੋ ਕੰਮ ਨੇ ਵੀ ਉਹ ਕਰੀਏ।
ਤੇ ਕੋਟ ਪ੍ਰੈਸ ਕਰਾਉਣਾ।
ਕੋਟ ਪ੍ਰੈਸ ਕਰਾਉਣਾ।
ਹੋਰ।
ਪਰਸੋਂ ਨੂੰ ਆ ਗਿਆ ਸਾਨੂੰ ਵਿਆਹ, ਵੀ ਕੱਪੜਿਆਂ ਦੀ ਤਿਆਰੀ ਕਰੀਏ ਪਹਿਲਾਂ।
ਹਾਂ, ਬਿਲਕੁਲ ਬਿਲਕੁਲ।
ਹਾਂ,
ਕਰਕੇ ਪ੍ਰੈਸ ਤਿਆਰੀ ਰੱਖੀਏ ਕਰਕੇ ਫਿਰ।
ਤਿਆਰੀ ਰੱਖੀਏ ਤਿਆਰੀ। ਪਹੁੰਚ ਚੁੱਕਿਆ ਮਲੇਰਕੋਟਲੇ ਲੁਧਿਆਣਾ ਰੋਡ ਤੇ। ਇੱਕ ਦੋ ਕੰਮ ਨੇ ਉਹ ਕਰਕੇ ਫੇਰ ਦੇਖਦੇ ਹਾਂ ਵੀ ਬਾਜ਼ਾਰ 'ਚ ਜਿਹੜੇ ਦੋ ਕੰਮ ਨੇ ਉਹ ਵੀ ਕਰਾਂਗੇ ਫਿਰ। ਲਓ ਜੀ, ਹੋ ਗਿਆ ਐਂਟਰ ਮਲੇਰਕੋਟਲਾ। ਦੇਖਦੇ ਹਾਂ ਇੱਥੇ ਫਿਰ ਮਿਲਦੇ ਨਾਲੇ ਬੇਲੀਆਂ ਨੂੰ ਆਪਣਿਆਂ ਨੂੰ, ਨਾਲੇ ਜਿਹੜੇ ਤੇ ਕੰਮ ਨੇ ਉਹ ਕੰਮ ਕਾਰ ਕਰਦੇ ਆ। ਅੱਛਾ, ਆਪਾਂ ਬਾਈ ਕਈ ਕਈ ਦਿਨਾਂ ਕਈ ਮਹੀਨਿਆਂ ਬਾਅਦ ਇਕੱਠੇ ਮਲੇਰਕੋਟਲੇ ਆਏ ਨਾ।
ਹਾਂ, ਮਲੇਰਕੋਟਲੇ ਨੂੰ ਬਹੁਤ ਆਪਾਂ ਗਏ ਤੇ ਮਲੋ ਉੱਥੇ ਭਾਦਸੋਂ ਗਏ ਤੇ ਉਦੋਂ ਬਾਅਦ ਤਾਂ ਉਰੇ ਤਾਂ ਹਾਂ ਬਹੁਤ ਟਾਈਮ ਹੋ ਗਿਆ ਹੋਊਗਾ।
ਹਾਂ, ਆਪਾਂ ਤਾਂ ਇਕੱਠੇ ਮੈਂ ਕਹਿੰਦਾ ਹੋ ਹੁਣ ਤਿੰਨ ਚਾਰ ਮਹੀਨੇ ਇਕੱਠੇ ਨੂੰ ਆਏ ਨੂੰ ਆਪਾਂ ਨੂੰ।
ਹੋ ਸਕਦਾ ਅੱਜ ਵੀ ਘਰ ਵਾਲੀ ਨੂੰ ਛੱਡ ਕੇ ਆਉਣਾ ਸੀ, ਚੱਲ ਆਪਣਾ ਟਾਈਮ ਲੱਗ ਗਿਆ ਇੱਧਰ ਨੂੰ, ਨਾਲੇ ਚੱਲ ਸਮਾਨ ਖਰੀਦਣਾ।
ਹਾਂ, ਨਾਲੇ ਸਮਾਨ ਖਰੀਦ ਲਾਂਗੇ,
ਹੂੰ, ਸਹੀ ਗੱਲ ਆ।
ਨਾਲੇ ਨਾਲੇ ਬੇਲੀਆਂ ਨੂੰ ਮਿਲ ਲਾਂਗੇ।
ਬਿਲਕੁਲ ਬਿਲਕੁਲ।
ਹਾਂ, ਓਏ ਖਾ ਪੀ ਲਵਾਂਗੇ।
ਹੂੰ।
ਹੈਂ। ਗਰੇਵਾਲ ਚੌਂਕ ਗੁਰਦੁਆਰਾ ਹਾਰਾ ਕਾ ਨਾਰਾ, ਹਾਰੇ ਦਾ ਨਾਰਾ। ਇਹ ਗੁਰਦੁਆਰਾ ਬਣਿਆ ਹੋਇਆ ਨਵਾਬ ਸ਼ੇਰ ਖਾਨ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਹਾਰਾ ਨਾਰਾ। Government college Malerkotla.
ਬਾਈ ਦੇਖਦਾ ਅਨਾਰ ਪੰਜਾਹ ਰੁਪਏ ਕਿਲੋ ਹੀ ਹੈਗੇ।
ਦੇਖ ਲਾ ਤੂੰ ਮਲੇਰਕੋਟਲਾ ਯਾਰ, ਆਪਾਂ ਪਤਾ ਨਹੀਂ ਲੋਕਾਂ ਨੂੰ ਵਧੀਆ ਕਿਉਂ ਲੱਗਦਾ ਸ਼ਹਿਰ। ਮੈਨੂੰ ਯਾਰ ਬਾਈ ਇੰਨਾ ਵਧੀਆ ਸ਼ਹਿਰ ਲੱਗਦਾ ਇਹ ਵੀ ਪਤਾ ਨਹੀਂ ਤਾਂ ਪੁਰਾਣੇ ਆਉਂਦੇ ਕਰਦੇ ਲਾ ਲਾ ਤੂੰ।
ਹੂੰ, ਵੀ ਤੇ ਰਹਿਣ ਕਰਕੇ।
ਹਾਂ, ਮੈਨੂੰ ਵੀ ਮੈਨੂੰ ਇੰਨਾ ਵਧੀਆ ਸ਼ਹਿਰ ਲੱਗਦਾ ਹੈ।
ਹੂੰ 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 ਹੂੰ, ਹੂੰ। ਫਿਰ ਉਰੇ ਰਹੇ ਬੜੇ ਹਾਂ,
ਹਾਂ,
ਘੁੰਮਦੇ ਬੜੇ ਰਹੇ ਉਰੇ।
ਮੈਂ ਤਾਂ ਦੱਸਿਆ ਮੈਨੂੰ ਐਂ ਹੁੰਦਾ ਵੀ ਹੋਰ ਸ਼ਹਿਰ ਜਾਣ ਨਾਲੋਂ ਵੀ ਜਿਹੜਾ ਕੋਈ ਮਿਲ ਜਾਵੇ ਇੱਥੇ ਮਲੇਰਕੋਟਲੇ ਮਿਲ ਜਾਵੇ, ਵਧੀਆ ਗੱਲ ਆ।
ਹੂੰ।
ਇੱਥੇ ਕੱਪੜੇ ਦੇਣ ਦੀ ਡਰਾਈਕਲੀਨ ਕਰਨੇ, ਕੱਪੜੇ ਡਰਾਈਕਲੀਨ ਕਰਨੇ ਦਿੱਤੇ ਨੇ ਬਾਈ ਨੇ ਵਿਆਹ ਵਾਸਤੇ, ਪੈਂਟ ਕੋਟ ਡਰਾਈਕਲੀਨ ਕਰਾਉਣਾ ਸੀ।
ਲਓ ਜੀ, ਅਸੀਂ ਸਮਾਨ ਟੂਟਿਆਂ ਲਿਆ ਖਰੀਦ। ਸਾਰਾ ਮਲੇਰਕੋਟਲਾ ਦਾ ਬਾਈ ਕਰੀਮ ਇੱਥੇ ਪਹੁੰਚ ਗਈ ਸਾਰੇ ਇੱਥੇ।
ਕਾਦੀ
ਸਾਰੀਆਂ ਦੁਕਾਨਾਂ ਇੱਥੇ ਮਾਰਨੀ ਬਾਹਰ।
ਲੈ।
ਹਾਂ, ਪਾਰਕਿੰਗ ਪੂਰਕਿੰਗ ਬਹੁਤ ਇੱਥੇ ਤੇ,
ਹਾਂ, ਇਹ ਗੱਲ ਮੰਨਣੀ ਪਊ।
ਠੀਕ ਹੈ ਨੀ? ਨਾਲੇ ਬਾਕੀ ਜਿਹੜਾ ਪੁਲ ਦਾ ਲੋਕ ਉਹ ਤੋਂ ਬਹੁਤ ਕੰਮ ਲੈਂਦੇ ਨੇ।
ਹਾਂ, ਉਹਦਾ ਹੈ।
ਹਾਂ
ਪਰਫਿਊਮ ਵਾਲਾ ਵੀ ਤੇਰਾ ਯਾਰ ਪੂਰਾ ਹੀ ਵਧੀਆ ਰੱਖੀ ਫਿਰਦਾ ਵੀ, ਬਹੁਤ ਸਾਫ ਸੁਥਰਾ ਦੇ ਕਿੰਨਾ ਕੰਮ ਉਹਦਾ ਅੰਦਰ।
ਹਾਂ ਹਾਂ ਪੂਰਾ ਵਧੀਆ ਕੰਮ ਆ ਪੂਰਾ। ਐ ਨਹੀਂ, ਮੈਂ ਤਾਂ ਮੈਂ ਤਾਂ ਜ਼ਿਆਦਾ ਲੈਣਾ ਅੱਧੀ ਇਹ ਦੁਕਾਨ ਤੇ ਮੈਂ ਆਉਣ ਲੱਗਿਆ, ਮੈਂ ਹੋਰ ਲੈਂਦੀ ਨਹੀਂ ਕਿਸੇ ਪਾਸੇ।
ਹੂੰ ਹੂੰ ਪਹਿਲਾਂ ਪਹਿਲਾਂ ਮੈਂ ਨਹੀਂ ਦੇਖਿਆ।
ਚਲਿਏ,
ਹਾਂ, ਪਹਿਲਾਂ ਮੈਂ ਨਹੀਂ ਦੇਖਿਆ ਕਦੇ।
ਚਲੋ ਕਰਦੇ ਆ ਗੱਡੀ ਸਟਾਰਟ, ਫੇਰ ਕਰਦੇ ਤੁਹਾਡੇ ਨਾਲ ਗੱਲਬਾਤ, ਦੇਖਦੇ ਆ, ਕਰਦੇ ਆ ਕੋਈ ਬਣਾਉਂਦੇ ਆ ਪ੍ਰੋਗਰਾਮ। ਆਉਂਦੇ ਹੁਣ ਸਮੈਲ ਆਉਂਦੀ ਆ ਪਰਫਿਊਮ ਦੀ ਨਾ,
ਹੂੰ ਮੇਰੇ ਪਹਿਲਾਂ ਉੱਥੇ ਮੈਨੂੰ ਕਿਸੇ ਨੇ ਬਣਾਵੇ, ਮਹਾ ਸਾਲਾ ਕੰਮ ਕਰਦੇ ਵੀ ਨੇ ਇਹ ਘੁੰਮੀ ਗਈਆਂ ਨੇ।
ਉਹ ਉੱਥੇ ਅੰਦਰ ਨਹੀਂ, ਅੰਦਰ ਉੱਥੋਂ ਪਰਫਿਊਮ ਨੇ ਜ਼ਿਆਦਾ ਪਏ ਨੇ ਅੰਦਰ।
ਨਹੀਂ, ਮੈਨੂੰ ਲੱਗਿਆ ਦੀ ਮੈਂ ਸ਼ਾਇਦ ਤਾਂ ਨਹੀਂ ਆ ਰਹੀ ਵੀ ਇੱਥੇ ਪਰਫਿਊਮ ਲੱਖਾਂ ਤਰ੍ਹਾਂ ਦੇ ਪਰਫਿਊਮ ਨੇ ਉਹਦੇ ਕੋਲੇ।
ਪਾ ਪਾਂ ਪਾ ਪਾਂ ਪਾਂ ਦੇ ਪਰਫਿਊਮ ਖੋਲਦੇ ਨੇ ਅੰਦਰ। ਹਾਂ,
ਬਾਈ ਇਹ ਬਣਾਉਂਦੇ ਕਿੱਥੋਂ ਨੇ ਯਾਰ? ਇਹ ਬਣਾਉਂਦਾ ਕਿਤੋਂ ਕਿ ਬਣਾਉਂਦਾ ਇਹ ਕਿੱਥੋਂ ਲਿਆਉਂਦਾ?
ਪਤਾ ਨਹੀਂ ਲਿਆਉਂਦੇ ਲੂੰਦੇ ਨੇ ਯਾਰ। ਆਹ ਦੇਖੋ, ਤੇਰੇ ਸਾਹਮਣੇ ਮੰਗਾਇਆ ਮੈਂ।
ਇਹ ਸਾਲਾ ਤਾਂ ਯੂਪੀ ਮੇਰਠ ਮੂਠ ਤੋਂ ਲਿਆਉਂਦੇ ਹੋਣਗੇ ਕਿਧਰੋਂ ਹੋਰ।
ਹੂੰ
ਬੜੀਆਂ ਵੈਰਾਈਟੀਆਂ ਆ। ਮੇਰੇ ਵਾਲੀ ਸੀਸੀ ਤਾਂ ਸੋਹਣੀ ਲੱਗੀ ਮੈਨੂੰ ਬਹੁਤੀ, ਮੈਂ ਕਿਹਾ ਇਹੀ ਲੈਣੇ ਆ।
ਹੂੰ ਮੈਂ ਫੜ ਸ਼ੀਸ਼ੀ ਦੇ ਦਿਖਾਉਂਦੇ ਆ, ਦੇਖ ਸੱਜਣਾ ਨੂੰ ਦਿਖਾਉਣਾ ਸ਼ੀਸ਼ੀ ਤੇਰੀ।
ਹੂੰ
ਇਹ ਆ ਸ਼ੀਸ਼ੀ।
ਹੂੰ
ਹੂੰ ਲਓ ਜੀ, ਆਪਣੀ ਬਾਈ।
ਹੂੰ ਇੱਕ ਹੋਰ ਦੀ ਆ ਵੀ ਹੈ।
ਹਾਂ, ਇਹ ਪਰਫਿਊਮ ਸੋਹਣੇ ਪਰਫਿਊਮ ਹੁੰਦੇ ਨੇ।
ਹੂੰ
ਬਾਕੀ ਇਹ ਆ ਵੀ ਦੂਜਿਆਂ ਨਾਲੋਂ ਲੈਣ ਨੂੰ ਬਾਈ ਆਪਾਂ ਆਮ ਜਿਹੜੇ ਲੈਂਦੇ ਆ ਉਹਨਾਂ ਨੂੰ ਵਧੀਆ ਚੀਜ਼ ਆ ਇਹ।
ਹੂੰ ਹੂੰ
ਹਾਂ ਨਹੀਂ, ਆਪਾਂ ਦੇਖ ਕੇ ਤਾਂ ਲੈਂਦੇ ਹਾਂ, ਪਰ ਕੀ ਆ ਇਹ? ਹੋ
ਹੂੰ
ਇਹ ਤਾਂ ਨਹੀਂ ਹੈਗਾ ਸ਼ੀਸ਼ੇ, ਸਸਤਾ ਹੀ ਪੈਂਦਾ ਤੇ।
ਸਸਤਾ ਵੀ ਪੈਂਦਾ ਹੈ ਉਹ, ਪੈਸਾ ਮਹਿੰਗਾ ਬਹੁਤ ਪੈਂਦਾ ਨੇ।
ਹਾਂ,
ਹਾਂ,
ਚੀਜ਼ ਦਾ ਫਰਕ ਵੀ ਪਿਆ ਲੱਗਦਾ। ਬਾਕੀ ਨਾਲ ਇਹ ਨਹੀਂ ਹੈਗਾ ਵੀ ਤੈਨੂੰ ਐ ਦੇਖ ਕੇ ਉਹ ਕਹਿ ਦੂਗਾ ਤੈਨੂੰ ਹਾਂ ਵੀ ਕੋਈ ਖੁਸ਼ਬੂ ਨਹੀਂ ਆਉਂਦੀ ਖੜੀ। ਲਿਆਉਂਦੇ ਆ ਪੂਰਾ ਸਵਾਦ। ਲਓ ਜੀ, ਗੱਡੀ ਘੁਮਾਤੀ ਆ ਖੰਨਾ ਰੋਡ। ਦੇਖਦੇ ਆ ਵੀ ਖੰਨਾ ਰੋਡ ਤੇ ਜਾ ਕੇ ਕਿੱਧਰ ਨੂੰ ਚੱਲਦੇ ਆ। ਬੰਦੇ ਮਿਲੇ ਨਹੀਂ ਹੈਗੇ ਜਿਨ੍ਹਾਂ ਨੂੰ ਮਿਲਣਾ ਸੀਗਾ। ਗਾਹਾਂ ਜਾ ਕੇ ਦੇਖਦੇ ਆ,
ਦੁਬਾਰਾ ਕਿਹੜਾ ਲੱਗੇਗਾ।
ਦੁਬਾਰੇ ਕਿਹੜਾ ਲੱਗੇਗਾ ਜੀ, ਵੀ ਫੇਰ ਮਿਲਣਗੇ ਸੱਜਣ ਹੁਣੀ।
ਹੂੰ
ਹੈਂ, ਦੁਕਾਨ ਤੇ ਬਾਈ ਬੈਠਣ ਨਾਲ ਨਾ ਬਈ ਇਹ ਨਾਲ ਤਾਂ ਜੇ ਆਪਣੀ ਦੁਕਾਨਦਾਰੀ ਤੇ ਬੈਠਦੇ ਆ ਵੀ ਲੋਕਾਂ ਨੂੰ ਪਤਾ ਲੱਗਦਾ। ਐਤਕੀ ਮੱਕੀ ਦਾ ਕੰਮ ਵੀ ਕਰਾਂਗੇ ਆਪਾਂ।
ਅੱਛਾ ਬਾਈ ਕਰੋ, ਮੈਂ ਤਾਂ ਆਪ ਕਹਿੰਦਾ ਜਦੋਂ ਲਾਇਸੈਂਸ ਹੀ ਲਿਆ ਹੋਇਆ ਹੁਣ ਬੈਠੇ ਹੋ, ਐਡੇ ਬੜੇ ਪੱਧਰ ਦਾ ਕੰਮ ਹੈ।
ਹਾਂ ਕਰਾਂਗੇ ਮੱਕੀ। ਹਾਂ ਇਹਨਾਂ ਐਤਕੀ ਐਤਕੀ ਮੱਕੀ ਦਾ ਕੰਮ ਵੀ ਕਰਾਂਗੇ ਆਪਾਂ।
ਹੂੰ ਜਾਂ ਹੁਣ ਆਊਟਸਾਈਡਰ ਹੁਣ ਆਉਂਦੀ ਹੁੰਦੀ ਹੈ ਕਣਕ, ਇਹ ਵੀ ਕਰਿਆ ਕਰੋ।
ਕਣਕ ਆਊਟਸਾਈਡ ਨਹੀਂ ਆਉਂਦੀ ਹੈਗੀ ਬਈ।
ਹੁਣ ਜਿਵੇਂ ਹੁਣ ਸਿਆਲ ਚ ਨੀ ਲੋਕ ਲਿਆਉਂਦੇ ਮੱਕੀ ਲੈ ਕੇ ਜਾਂਦੇ ਤੇ ਜਿਵੇਂ ਖੰਨੇ ਜਾਂਦੇ ਪਹਿਲਾਂ ਲੋਕ।
ਨਾ ਨਾ ਨਹੀਂ ਨਹੀਂ ਹੁਣ ਨਹੀਂ ਆਉਂਦੀ ਹੈਗੀ। ਨਹੀਂ ਨਹੀਂ ਹੁਣ ਮੱਕੀ ਉਹ ਆਊਗੀ।
ਅੱਛਾ
ਹੁਣ ਮੱਕੀ ਦਾ ਕੰਮ ਐਤਕੀ ਫੁੱਲ ਠੋਕ ਕੇ ਕਰਨਾ।
ਹੂੰ ਠੀਕ ਹੈ।
ਹਾਂ ਮੱਕੀ ਦਾ ਕੰਮ ਨਹੀਂ ਕਰਨਾ ਐਤਕੀ, ਤਾਂ ਜੰਗੀ ਪੱਧਰ 'ਤੇ ਕੰਮ ਕਰਾਂਗੇ ਮੱਕੀ ਦਾ।
ਹੂੰ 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 ਵੀਰੇ ਤਾਂ ਹੀ ਬਣਨਗੇ ਦੋ ਪੈਸੇ
ਹਾਂ ਉਹ ਯਾਰ ਬਾਈ ਆ ਪਿੰਡ ਬੈਠਣੀ ਆ, ਠੀਕ ਹੈ ਨੀ, ਨਾਲੇ ਆਪਦੇ ਕੰਮ ਤੇ, ਠੀਕ ਹੈ ਨੀ, ਨਾਲੇ ਮਹਾਰਾਜ ਸੁੱਖ ਰੱਖੇ ਵੀ ਇੱਕ ਦੁਕਾਨ ਲੈ ਲਈ, ਹੋਰ ਪਲਾਟ ਲੈ ਲਿਆ, ਉਹ 'ਤੇ ਪਾ ਕੇ ਛੱਤ ਪਾ ਕੇ ਤੇ ਵੀ ਜਿਹੜਾ ਲਟਰਨ ਬਟਨ ਪਿਆ ਸਾਰਾ ਉੱਧਰ, ਇੱਧਰ ਦਫ਼ਤਰ ਤਿਆਰ ਕਰਾਂਗੇ।
ਨਾ, ਨਾਲੇ ਆਪਦੇ ਕੰਮ ਤੇ ਆਓ। ਹੂੰ
ਇਹਦੀ ਦੁਕਾਨ 'ਚ ਬੈਠਣ ਨੂੰ ਬੈਠਣ ਨੂੰ ਵਧੀਆ ਐਨ ਟੌਰੀ ਕੰਮ ਕਰਨਾ ਤਿਆਰ ਆਪਾਂ ਪੂਰਾ ਐਨ,
ਬਸ ਬਸ ਠੀਕ। ਹੂੰ ਹੂੰ ਹੂੰ
ਵੀ ਅਗਲਾ ਵੀ ਦੇਖੇ ਵੀ ਹਾਂ ਵੀ ਦਫ਼ਤਰ ਬਣਾਇਆ।
ਬਿਲਕੁਲ।
ਹਾਂ ਹੁਣ ਤਾਂ ਕਿਉਂ ਐ ਵਿੱਚੇ ਸਭ ਕੁਝ ਵਿੱਚੇ ਮਿਕਸ ਜਿਹਾ ਪਿਆ ਹੁੰਦਾ ਸੀ, ਉਹਦੇ ਕਰਕੇ ਵਧੀਆ ਲੱਗਦਾ ਸੀ ਨਾ। ਦੇਖਾਂਗੇ ਐਤਕੀ ਪੂਰਾ ਵਧੀਆ ਬਣਾ ਲਾਂਗੇ, ਐਨ ਲਾ ਦਾਂਗੇ ਕੋਕੇ। ਆਹਾ ਉਹਦੇ ਸੰਦੀਪ ਦੇ ਸਹੁਰਿਆਂ ਦੀ ਦੁਕਾਨ ਆ
ਹੂੰ ਹੂੰ
ਇਹ ਵੀ। ਇਹ ਸਹੁਰਾ ਸਾਹਿਬ ਸੰਦੀਪ ਦੇ ਬੰਦਾ ਘੈਂਟ ਆ ਬਾਈ,
ਅੱਛਾ
ਬਹੁਤ ਵਧੀਆ ਬੰਦਾ, ਬਹੁਤ ਬਹੁਤ ਨਾਈਸ ਬੰਦਾ ਵਾ,
ਹੂੰ ਹੂੰ
ਵਧੀਆ ਜਾਣੀ ਕਿ ਸਤਿਕਾਰ ਨਾਲ ਮਿਲਦਾ ਗਾ।
ਮਿਲਦਾ ਹਾਂ।
ਹਾਂ ਜਾਂ ਆਪਾਂ ਤਾਂ ਵਿਚਾਰਾ ਜਦ ਮਰਜ਼ੀ ਮਿਲਾਂ ਮੈਂ, ਜਾਂ ਭੱਜ ਕੇ ਜੱਫੀ ਪਾ ਕੇ ਮਿਲਦਾ, ਉਹ ਵਾਹ ਬੱਲਿਆ।
ਹੂੰ ਸਭ ਹੈ।
ਹਾਂ ਬਹੁਤ ਸਾਊ ਆ।
ਹੂੰ ਹੋਰ ਫਿਰ ਉਹ ਸਾਲਾ ਉਹ ਆਪਾਂ ਭੁੱਲੇ ਓਏ ਉਹ ਬ- ਬ- ਕੋਟ
ਉਹ ਪੈ ਮੈਂ ਮੇਰੇ ਮੈਂ ਮੈਨੂੰ ਲੱਗੀ ਜਾਂਦਾ ਵੀ ਕੁਝ ਭੁੱਲੇ ਆਪਾਂ,
ਵਾਹ, ਉਹੀ ਕੰਮ ਕਰਤਾ ਯਾਰ ਤਾਂ।
ਮੈਨੂੰ ਵੀ ਕੋਈ ਲੱਗੀ ਜਾਂਦਾ ਵੀ ਭੁੱਲ ਗਿਆ ਕੁਛ ਆਪਾਂ।
ਹੋਰ ਮੇਰੇ ਤਾਂ ਉਰੋਂ ਯਾਦ ਆਇਆ ਖਾਨਪੁਰ ਤੋਂ ਆਪਾਂ ਮੁੜੇ ਤੇ ਮੈਂ ਤੂੰ ਕਹਿੰਦਾ ਨਾ ਵੀ ਪਹਿਲਾਂ ਮਲੇ ਕੋਟ ਫੜਾ ਦਾਂਗੇ ਮਲੇਰਕੋਟਲੇ, ਉਹ ਮੈਂ ਕਿਹਾ ਲੈ ਜਦ ਕਹਿੰਦਾ ਸੀ ਜਾਣ ਨੂੰ ਉਹ ਹੁਣ ਫਿਰ
ਹਾਂ ਮੈਨੂੰ ਮੈਨੂੰ ਚੱਲ ਕੋਈ ਗੱਲ ਨੀ, ਕੱਲ੍ਹ ਨੂੰ ਚੱਕ ਲਾਂਗੇ ਫਿਰ ਵੀਡੀਓ।
ਜਾਣਾ ਪੱਕਾ ਤਾਂ ਹੈ?
ਹਾਂ ਹਾਂ ਲੈ ਰੋਜ਼ ਜਾਣਾ ਆਪਾਂ ਨੇ, ਨਾਲੇ ਆਪਾਂ ਰੋਜ਼ ਹੁਣ ਤੈਨੂੰ ਡੇਲੀ ਬਲੌਗ ਪਾਇਆ ਕਰਨਾ ਆਪਾਂ ਨੇ।
ਉਹ ਲੈ ਯਾਰ ਉਹੀ ਕੰਮ ਹੋ ਗਿਆ ਤਾਂ ਮੈਂ
ਡੇਲੀ ਬਲੌਗ ਵਾਸਤੇ ਜਦੋਂ ਤੈਨੂੰ ਪਤਾ ਘਰੇ ਥੋੜ੍ਹੀ ਬੈਠ ਕੇ ਬਣਾਉਣਾ ਆਪਾਂ ਨੇ।
ਹੁਣ ਮੈਂ ਤਾਂ ਯਾਰ ਫਿਰ ਚੌਂਦੀ ਤੂੰ ਤਾਂ ਕਰਾ ਲਿਆਉਂਦਾ ਪ੍ਰੈਸ, ਮੈਨੂੰ ਤਾਂ ਪਤਾ ਨਹੀਂ ਸੀ।
ਨਹੀਂ ਚੱਲ ਕੋਈ ਗੱਲ ਨਹੀਂ, ਐਂ ਤਾਂ ਹੁਣ ਮੇਰੇ ਚਾਹੁੰਦੇ ਤਾਂ ਮੇਰੇ ਪਿੰਡ ਪ੍ਰੈਸ ਕਰਦਾ।
ਹੂੰ ਅੱਛਾ ਕਰਦਾ
ਹਾਂ ਲੈ ਟਰੈਕ ਵੀ ਕਰਦਾ ਯਾਰ।
ਵਧੀਆ।
ਲੈ ਯਾਰ ਕਿਹੜੀ ਗੱਲ ਕਰਨਾ ਬਾਈ ਯਾਰ।
ਅੱਛਾ ਮੈਨੂੰ ਤਾਂ ਫਿਰ ਮੰਨਵੀਂ ਵੀ ਨਹੀਂ ਹੈਗਾ ਕੋਈ ਐਡਾ ਪਿੰਡ ਦਾ, ਮੰਨਵੀਂ ਵੀ ਚਾਹੀਦਾ।
ਨਾ ਨਾ ਕਰ ਪਿੰਡ ਕਰਦਾ ਮੇਰੇ
ਵੀਰ ਬਣ ਕੇ ਹੁਣ ਘੌਲ ਨਾ ਕਰੀ, ਜਦੋਂ ਗਿਆ ਚੱਕ ਲਈ।
ਨਾਲ ਚੱਕ ਲਿਆ ਮੈਂ, ਕੋਈ ਗੱਲ ਨਹੀਂ,
ਹਾਂ
ਗੱਲੇ ਨਹੀਂ ਕੋਈ। ਆਹ ਦੇਖੋ ਹੁਣ ਦੇਖੋ ਆਉਂਦੇ ਨੇ ਕਲੀਆਂ ਦੀਆਂ ਦੁਕਾਨਾਂ ਦੇਖ ਪਰਫਿਊਮ ਦੇ ਨਾਲ ਹੈਂ।
ਹਾਂ ਹਾਂ ਹੁਣ ਆਉਂਦੀ ਆ, ਜਦੋਂ ਉੱਥੇ ਉੱਥੇ ਨਹੀਂ ਆਉਂਦੇ ਸੀ। ਹਾਂ
ਇਹ ਵੀ ਕਿਹੜੀ ਗੱਲ ਆ ਯਾਰ, ਕੰਮ ਡੇਲੀ।
ਉੱਥੇ ਮੈਂ ਦੋ ਤਿੰਨ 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 ਲਾ ਲਏ ਹੋਣਗੇ, ਮੈਨੂੰ ਤਿੰਨਾਂ ਦੀ ਚੰਗੀ ਤਰ੍ਹਾਂ ਨਹੀਂ ਸਮੈਲ ਆਈ।
ਆਹੋ,
ਮੈਂ ਸੋਚਿਆ ਮੈਂ ਵੀ ਉਰੇ ਸ਼ਾਇਦ ਤਾਂ ਹੀ ਮੈਨੂੰ ਵੀ ਲੱਗਿਆ ਸੀ।
ਮੈਂ ਮੈਂ ਤਾਂ ਹੀ ਦੇਖ ਲਿਆ, ਮੈਂ ਕਿਹਾ ਕੋਈ ਬੋਲਦਾ ਹੀ ਨਹੀਂ ਹੈਗਾ ਵੀ ਇਹਨੂੰ ਕੋਈ ਸਮੈਲ ਆ ਹੀ ਨਹੀਂ ਰਹੀ ਹੈਗੀ।
ਹਾਂ, ਮੈਂ ਕਿਹਾ ਮੈਂ ਮੈਨੂੰ ਐ ਮੈਂ ਐਡੀ ਗੱਲ ਹੈ ਨਹੀਂ ਜਿੰਨੀ ਤੂੰ ਕਹੀ ਜਾਂਦਾ ਵੀ ਵਧੀਆ ਵਧੀਆ।
ਮੈਂ ਫਿਰ ਸਮਝ ਗਿਆ ਨਹੀਂ, ਮੈਂ ਮੈਂ ਆਹ ਗੱਲ ਐ ਵੀ ਮੈਨੂੰ ਐ ਵੀ ਕੁਝ ਨਹੀਂ ਹੈਗਾ ਇਹ ਚੋਂ।
ਹੂੰ। ਹੋਰ
ਆਹ ਕਿਸਾ ਪਾਣੀ ਡੁੱਲੇਗਾ, ਮੀਂਹ ਪਿਆ ਪਿਆ ਇੱਥੇ।
ਇਹ ਕੀ ਹੋਇਆ ਬਈ?
ਹਾਂ, ਟੈਂਕੀ ਪਾਣੀ ਪੂਣੀ ਵਾਲਾ ਟੈਂਕਰ ਲੰਘਿਆ ਪਿਆ।
ਹੈਂ? ਹਾਂ, ਵੀ ਪਲਟਿਆ ਹੋਇਆ।
ਪਾਣੀ ਪਾਣੀ ਪੂਣੀ ਲੂ ਲੂ ਲੈ ਕੇ ਆਏ ਹੋਣਗੇ ਟੈਂਕਰ 'ਚ। ਆ ਇੱਥੋਂ ਪਿਆ ਮਿੱਟੀ ਮੁੱਟੀ ਚੱਕਦੇ ਆ, ਪੰਪ ਤੇ ਆ ਕੇ ਖੜਦੇ ਨੇ ਨਾ।
ਹੂੰ।
ਲੈ ਬਾਈ, ਹੁਣ ਪੀਵਾਂਗੇ ਇੱਥੇ ਰੁੱਕ ਕੇ ਜੂਸ।
ਓਕੇ।
ਜੂਸ ਪੀ ਕੇ ਫੇਰ ਕਰਾਂਗੇ ਗੱਲਾਂ ਬਾਤਾਂ, ਨਾਲੇ ਦਿਖਾਉਣੇ ਆ ਸੱਜਣਾ ਨੂੰ ਵੀ ਜੂਸ ਕਿਵੇਂ ਟੌਪ ਦਾ ਜੂਸ ਬਣਾਉਂਦਾ ਬੰਦਾ।
ਹੂੰ ਹੂੰ ਬਹੁਤ ਵਧੀਆ।
ਫਸਟ ਕਲਾਸ ਫਸਟ ਕਲਾਸ ਜੂਸ ਬਣਾਉਂਦਾ ਬੰਦਾ।
ਹੂੰ ਹੂੰ ਬਹੁਤ ਨਾ ਵਧੀਆ, ਬਹੁਤ ਨਾ।
ਹਾਂ, ਬਹੁਤ ਵਧੀਆ ਜੂਸ ਬਣਾਉਂਦਾ ਬੰਦਾ। ਆ ਰਵੀ ਹੁਣੀ ਦਾਰੂ ਪੀ ਕੇ ਪੱਕੇ ਇੱਥੇ, ਦਾਰੂ ਪੀ ਕੇ ਪੱਕੇ ਖੜਦੇ ਨੇ ਵੀਰੇ।
ਦਾਰੂ ਵਾਲਾ ਬਚਦਾ ਹੀ ਤਾਂ ਜੇ ਇੰਨਾ ਜੇ ਜੂਸ ਜਾਸ ਪੀਊਗਾ ਤੇ ਖਾਣਾ ਪੀਣਾ ਚੱਜ ਦਾ ਨਹੀਂ ਕੁਛ ਪੀ ਰਿਹਾ।
ਹਾਂ ਨਾ, ਜ਼ਰੂਰੀ ਆ ਬਾਈ,
ਹੂੰ
ਸਿਹਤ ਲਈ ਖੁਰਾਕ ਤਾਂ ਜ਼ਰੂਰੀ ਆ।
ਹੂੰ।
ਲੈ ਬਣਾ ਮੇਰਾ ਜੂਸ ਕਰਾ ਵਧੀਆ ਜੇ,
ਮਿਕਸ ਕਰਨਾ ਜੀ।
ਮਿਕਸ ਕਰਨਾ, ਮਿਕਸ
ਹਾਂ, ਨਾਲ ਤਾਂ ਹੁਣ ਸਸਤਾ ਹੀ ਆ, ਹੁਣ ਤਾਂ ਕਰ ਦਿਆ ਕਰੋ।
ਹਾਂ, ਮਿਕਸ ਕਰਨਾ। ਹੁਣ
ਚਾਲੀ ਰੁਪਏ ਕਿਲੋ ਆ ਰਿਹਾ।
ਲੱਗਿਆ ਪੀਣ ਜੂਸ, ਦਬਾ ਦਬਾ ਹੋਇਆ।
ਨਾ, ਬੜਾ ਖੱਟੇ ਦਾ ਦੇ ਸਵਾਦ ਨਹੀਂ ਆਉਂਦਾ ਫਿਰ।
ਲਓ ਜੀ, ਜੂਸ ਪੀ ਕੇ ਬਾਤ ਨੇ ਚੱਲੇ, ਹੁਣ ਜਾਵਾਂਗੇ ਬਾਬੂ ਕੋਲੇ। ਬਾਬੂ ਨੂੰ ਮਿਲੀਏ,
ਹੂੰ। ਲਾਉਣੇ ਘੰਟਾ।
ਬਾਬੂ ਕੋਲੇ ਬੈਠਦੇ ਦਸ ਮਿੰਟ,
ਹੂੰ
ਦਸ ਮਿੰਟ ਬਾਬੂ ਕੋਲੇ ਬੈਠ ਕੇ ਬਾਬੂ ਤੋਂ ਕਰਵਾਉਣ ਨਾਲੇ ਫੋਟੋ ਫੋਟੋ ਖਿਚਵਾਉਂਦੇ ਬਾਬੂ ਤੋਂ।
ਹੂੰ।
ਚੱਲੇ ਜੀ ਪੰਡਿਤ ਜੀ ਕੋਲੇ, ਮਿਲਦੇ ਆ ਪੰਡਿਤ ਜੀ ਨੂੰ। ਹਾਂ ਜੀ ਪੰਡਿਤ ਜੀ, ਕੀ ਹਾਲ ਨੇ?
ਕਿਵੇਂ ਹੋ? ਬਹੁਤ ਵਧੀਆ ਜੀ।
ਵਧੀਆ, ਹੋਰ ਠੀਕ ਠਾਕ?
ਹਾਂਜੀ ਹਾਂ ਸਰਦਾਰ ਜੀ, ਤੁਸੀਂ ਸੁਣਾਓ? ਹਾਂ, ਵਧੀਆ ਵਧੀਆ ਜੀ।
ਵਧੀਆ ਬਾਈ, ਹੋਰ ਠੀਕ ਠਾਕ?
ਠੀਕ ਠਾਕ, ਹਾਂ ਜੀ, ਬਹੁਤ
ਹਾਂ
ਬਹੁਤ ਵਧੀਆ ਬਹੁਤ।
ਹਾਂ, ਤੂੰ ਵਧੀਆ ਤੂੰ?
ਹਾਂ, ਸਭ ਵਧੀਆ।
ਜੀ।
ਫਿਰ ਕਿਹੜਾ ਜੀ?
ਭੈਣ ਘਰਾਂ ਪਤਾ ਨਹੀਂ ਲਾ ਕੱਲੇ ਦੀ ਕੋਟੀ ਆ
ਲਓ ਜੀ ਸੱਜਣ ਜੀ,
ਮਾਲ ਫਿਰ
ਬਸ।
ਬੈਠਾ ਧੁੱਪੇ, ਧੁੱਪ ਸੇਕਦੇ ਦਸ ਮਿੰਟ ਬੈਠ ਕੇ।
ਮਾਲ ਘੱਟ ਕਰਦੀ ਵੀ ਲੱਗਣ ਲੱਗੀ ਹੁੰਦੀ ਕਹਿੰਦੇ।
ਸੱਜਣ ਨੂੰ ਖੇਡਣਗੇ ਤਾਸ਼,
ਚਮਚਾ ਲਾਈ ਆਉਣੀ ਗਰਮ ਗਰਮ ਪਾਣੀ ਪੀਣਾ?
ਜਾਂ ਖਾਇਆ ਖਾਇਆ ਨਾ ਨਹੀਂ
ਪੀ ਲਾ। ਹਾਂ, ਖੜਾ ਚਮਚਾ।
ਤਾਸ਼ ਦੀ ਲਾਉਣਗੇ ਬਾਜੀ ਬਾਈ ਹੁਣੀ। ਆਪਾਂ ਦੇਖਾਂਗੇ ਇਹਨਾਂ ਨੂੰ। ਇੱਕ ਬੰਦਾ ਬੈਠ ਗਿਆ, ਬਾਕੀ ਆਉਂਦੇ ਨੇ।
ਕੋਈ ਤਾਂ
ਇਹ ਮੋਬਾਈਲਾਂ ਵਾਲਾ ਬੰਦਾ ਕੋਈ ਸਾਲਾ ਪੁੱਛਣਾ ਪਊ।
ਹਾਂ ਜੀ ਸੱਜਣ ਜੀ, ਪੰਡਤ ਜੀ ਬੈਠ ਗਏ ਨੇ ਗੱਡੀ ਸਾਡੇ ਨਾਲ। ਮਾੜਾ ਜਿਹਾ ਕੇ ਅਸੀਂ ਕੰਮ ਦੇਖਦੇ ਹਾਂ, ਬੰਦੇ ਨੂੰ ਮਿਲਣਾ ਹੈ। ਪੰਡਤ ਜੀ ਦਾ ਕੋਈ ਹਿਸਾਬ ਕਿਤਾਬ ਜਿਹਾ। ਚੱਲੇ ਪੰਡਤ ਜੀ?
ਹਾਂਜੀ ਹਾਂ, ਚਲੋ ਜੀ।
ਹੂੰ,
ਪ੍ਰੋਗਰਾਮ ਉਹਨਾਂ ਨੇ ਕੋਈ ਹੋਰ ਬੰਦੇ ਦਾ ਕਰ ਲਿਆ ਹੋਣਾ ਹੈ।
ਚਲੋ ਕੋਈ ਨੀ,
ਕੋਈ ਗੱਲ ਨਹੀਂ, ਚਲੋ।
ਹਾਲੇ ਨੂੰ ਆਪ ਹੀ ਚਾਹੀਦਾ ਨਾਲ। ਇਹ ਆਪਣੇ ਨਾਲ ਦਾ ਕੁਝ ਨਹੀਂ ਹੁੰਦਾ।
ਲਓ ਲਓ ਜੀ, ਪੰਡਤ ਜੀ ਦੇ ਕੰਮ ਜਾ ਕੇ ਆ ਗਏ ਅਸੀਂ। ਹੁਣ ਚੱਲਦੇ ਹਾਂ ਬਾਈ ਨੂੰ ਲਾਉਣ ਸੈਨਪੁਰੇ। ਰਸਤੇ 'ਚ ਕਰਦੇ ਜਾਵਾਂ ਗੱਲਾਂ ਬਾਤਾਂ।
ਓਕੇ ਜੀ,
ਠੀਕ ਹੈ ਪੰਡਤ ਜੀ,
ਓਕੇ ਜੀ ਸਾਹਿਬ,
ਦੇਖ ਕੇ ਦੇਖ ਕੇ ਦੇਖ ਕੇ ਦੇਖੋ ਦੇਖੋ।
ਓਕੇ ਓਕੇ
ਓਕੇ ਜੀ ਸਾਹਿਬ।
ਓਕੇ ਭਾਈ, ਓਕੇ।
ਪੰਡਤ ਜੀ, ਓਕੇ ਜੀ, ਓਕੇ। ਪੰਡਤ ਜੀ ਨੂੰ ਅੱਜ ਕਈ ਦਿਨਾਂ ਬਾਅਦ ਮਿਲਿਆ। ਵਧੀਆ ਵਿਚਾਰਾ, ਨਿੱਘੇ ਸੁਭਾਅ ਦਾ ਬੰਦਾ ਹੈਗਾ,
ਹੂੰ ਹੂੰ ਬਹੁਤ ਫਰਕ ਹੈ, ਬਹੁਤ ਨਾ ਚੰਗਾ।
ਹੈਨਾ।
ਫਿਰ ਆਪਣਾ ਯਾਰ ਵੀ ਹੈ ਨਾ ਯਾਰ, ਗੱਲ ਵੀ ਹੈ।
ਹਾਂ, ਇਹ ਬੇਲੀ ਬੇਲੀ ਆਪਣਾ ਸਿਰੇ ਦਾ ਯਾਰ,
ਹਾਂ, ਪੁਰਾਣੇ ਖੁੰਡ ਨੇ।
ਇਹਨੇ ਜੱਟ ਬਾਹਮਣ ਹੈ ਇਹ, ਬਾਹਮਣ ਹੈ, ਜੱਟ ਬਾਹਮਣ ਹੈ
ਹਾਂ ਸਹੀ ਹੈ।
ਆ ਯਾਰ, ਲੱਠਾ ਬੰਦਾ ਪੂਰਾ ਸਿਰੇ ਦਾ। ਪਰਮਾਤਮਾ ਚਲੋ ਚੀਜ਼ ਨੂੰ ਇਹਨੂੰ ਕਿਸੇ ਚੀਜ਼ ਦਾ ਘਾਟਾ ਵੀ ਨਹੀਂ ਛੱਡਿਆ ਹੈਗਾ, ਹੈਂ।
ਨਾ ਨਾ ਨਾ, ਉਹ ਕਹਿੰਦਾ ਜਵਾਕ ਦੋਨੇ ਆਸਟ੍ਰੇਲੀਆ ਵਾਗੇ ਬੱਚੇ, ਉਹ ਤਾਂ ਸੌ ਡਾਲਰ ਵੀ ਇਹਨੂੰ ਪੰਦਰਾਂ ਦਿਨਾਂ ਬਾਅਦ ਭੇਜ ਦਿਆ ਕਰਨੇ, ਉਦਾਂ ਨਹੀਂ ਮੁੱਕਦਾ।
ਹਾਂ ਹਾਂ। ਲਓ ਜੀ ਸੱਜਣ ਜੀ, ਪਹੁੰਚਣ ਲੱਗਿਆ ਵਾਪਸ ਸੈਨਪੁਰਾ। ਬਾਈ ਨੂੰ ਛੱਡ ਕੇ ਵਾਪਸ ਪਹੁੰਚਿਆ ਘਰੇ ਕੇ ਜਾ ਕੇ ਕਰਾਂਗੇ ਮਹਾਰਾਜ ਦਾ ਸਿਮਰਨ। ਲਓ ਜੀ, ਸੁਬਾਹ ਦਿਖਾਈ ਦੀ ਤੁਹਾਨੂੰ ਇਹੀ ਨਹਿਰ।
ਉਹ ਮੂਹਰੇ।
ਪਹੁੰਚ ਗਏ ਆ ਸੈਨਪੁਰੇ ਦੇ ਪੁਲ ਤੇ। ਇਹ ਆ ਸੈਨਪੁਰੇ ਦਾ ਪੁਲ। ਤੁਹਾਨੂੰ ਸੁਬਾਹ ਵੀ ਜਾਂਦਾ ਤੁਹਾਡੇ ਨਾਲ ਗੱਲਬਾਤ ਕਰਦਾ ਗਿਆ ਜਿੱਥੇ। ਤੇ ਸਾਹਮਣੇ ਆ ਗਿਆ ਸੈਨਪੁਰਾ ਪਿੰਡ।
ਚੱਲ ਬਈ।
ਓਕੇ।
ਓਕੇ ਬਾਈ।
ਚੰਗਾ ਵੀਰੇ।
ਮਿਲਦੇ ਆ ਸਵੇਰੇ।
ਮਿਲਦੇ ਆ, ਮਿਲਦੇ ਆ ਬਾਈ।
ਬਾਈ ਚੱਲਿਆ ਘਰੇ।
ਹੋਰ।
ਮਿਲਦੇ ਆ ਬਾਈ ਨੂੰ ਸੁਬਾਹ।
ਬਹੁਤ ਘੁੰਮੇ। ਓਕੇ ਬਾਈ ਜੀ।
ਓਕੇ ਜੀ, ਓਕੇ ਬਾਈ।
ਓਕੇ ਓਕੇ ਬਾਈ।
ਬਾਈ ਨੂੰ ਲਾਤਾ ਆਪਾਂ ਨੇ ਤੇ ਚੱਲਦੇ ਆ ਪਿੰਡ ਨੂੰ ਵਾਪਸ। ਹਾਂਜੀ, ਅਸੀਂ ਪਹੁੰਚ ਚੁੱਕੇ ਪਿੰਡ। ਵੀਡੀਓ ਕਰਨ ਲੱਗੇ ਐਂਡ। ਤੇ ਜੇ ਆਪ ਸਾਰੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ Like, Share ਅਤੇ Subscribe ਕਰਿਓ।